ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੱਜ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਸੇਲ ਪਰਚੇਜ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ 2, 4, 5, 7 ਨਗ ਜਿਹੜੇ ਆ ਤੁਹਾਨੂੰ ਰੂਟੀਨ ਦੇ ਵਿੱਚ ਪਹਿਲਾਂ ਵੀ ਵੇਖਣ ਦੇ ਵਿੱਚ ਮਿਲਦੇ ਰਹੇ ਆ। ਤੇ ਇੱਕ ਵਾਰ ਤੋਂ ਫਿਰ ਦੋਸਤੋ ਕੋਈ ਮਹੀਨਾ ਡੇਢ ਕੁ ਮਹੀਨੇ ਦਾ ਵੀਰ ਨੇ ਸਟਾਪ ਲਾਇਆ ਸੀਗਾ। ਵੈਸੇ ਮਾਲ ਆਉਂਦਾ ਰਿਹਾ, ਲੋਕਲ ਜਿਹੜੇ ਸੇਲ ਹੁੰਦੇ ਰਹੇ ਆ ਪਸ਼ੂ। ਇੱਕ ਵਾਰ ਤੋਂ ਫਿਰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਕਵਰ ਕਰਨ ਜਾ ਰਹੇ ਆ ਤੇ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਜੱਜ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਪਹੁੰਚ ਪਿੰਡ ਤੁਸੀਂ ਮੋਹਨਪੁਰੇ ਕਰਨੀ ਆ। ਬ੍ਰਹਮਪੁਰਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਆ, ਵੜਿੰਗ ਪਿੰਡ ਬਿਲਕੁਲ ਲਾਗੇ ਆ, ਸੁਹਾਵਾ ਪਿੰਡ ਥੋੜੀ ਦੂਰੀ ਤੇ ਆ। ਤੇ ਜੇਕਰ ਦੋਸਤੋ ਆਪਾਂ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਗੱਲ ਕਰ ਲਈਏ ਤੇ ਚੜ੍ਹਦੇ ਪਾਸੇ ਵੱਲ ਪਿੰਡ ਆ ਮੋਹਨਪੁਰਾ, ਕੋਈ 2-2.5 ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 13 ਮਈ ਆ ਦੋਸਤੋ ਤੇ ਸਮਾਂ ਕੋਈ ਸ਼ਾਮ ਦੇ 6:30 ਵਜੇ ਦਾ। ਦੋ ਵਹਿੜਾਂ ਦਿਖਾ ਦਾਂਗੇ ਤੁਹਾਨੂੰ, ਪੂਰੀ ਡਿਟੇਲ ਆਪਾਂ ਵੀਰ ਹੋਣਾਂ ਤੋਂ ਲੈਂਦੇ ਆ। ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਤੇ ਹੋਰ ਵੀਰ ਸੰਦੀਪ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਬਹੁਤ ਸੁਣਾਓ ਆਪਣਾ, ਕੀ ਹਾਲ ਚਾਲ ਤੁਹਾਡੇ?
ਸਤਿ ਸ੍ਰੀ ਅਕਾਲ ਜੀ। ਤੇ ਅੱਛਾ ਵੀਰ ਜੱਜ, ਤੁਸੀਂ ਸਾਹਮਣੇ ਆਉਂਦੇ ਰਹੇ ਜੇ ਤੇ ਵੀਰ ਸੰਦੀਪ ਮੈਨੂੰ ਲੱਗਦਾ ਵੀ ਬਾਹਰ ਫੋਰਨ ਹੀ ਸੀਗੇ।
ਹਾਂਜੀ, ਹਾਂਜੀ, ਹਾਂਜੀ।
ਇੰਗਲੈਂਡ ਤੋਂ ਪਰਤੇ ਨੇ ਹੁਣ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ, ਠੀਕ ਆ। ਅੱਛਾ ਤੇ ਵੀਰ ਸੰਦੀਪ ਵੀਡੀਓ ਵੇਖਦੇ ਰਹਿੰਦੇ ਹੁੰਦੇ ਜੀ?
ਹਾਂਜੀ, ਵੇਖਦੇ ਰਹਿੰਦੇ ਸੰਧੂ ਸਾਹਿਬ, ਬਹੁਤ ਮਨ ਖੁਸ਼ ਹੁੰਦਾ ਸੀ ਵੇਖ ਕੇ ਵੀਡੀਓ ਤੁਹਾਡੀਆਂ।
ਅੱਛਾ, ਅੱਛਾ। ਠੀਕ ਆ ਜੀ, ਠੀਕ ਆ।
ਬੜੀ ਦਿਲ ਨੂੰ ਸਕੂਨ ਮਿਲਦਾ ਸੀ ਵੀ ਭਾਈ ਹੋਣੀ ਆ, ਕੰਮ ਵੀ ਚੰਗਾ ਵਾ ਤੇ ਇੱਕ ਬਹੁਤ ਵਧੀਆ ਕੰਮ ਚੱਲਦਾ ਪਿਆ ਵਾ ਜਿਹੜਾ YouTube ਤੇ।
ਠੀਕ ਆ ਜੀ।
ਹਰ ਭੈਣ ਭਰਾ ਨੂੰ ਡੰਗਰ ਸੌਖਾ ਲੈਣਾ ਵੇਚਣਾ।
ਅੱਛਾ ਵੀਰ ਸੰਦੀਪ, ਮੈਂ ਪਹਿਲਾਂ ਪੁੱਛਦਾ ਹੁੰਦਾ ਸੀ ਵੀਰ ਜੱਜ ਤੋਂ ਵੀ ਪਸ਼ੂ ਵਪਾਰ ਦਾ ਕੰਮ, ਜਿੱਦਣ ਅਸੀਂ ਪਹਿਲੀ ਵੀਡੀਓ ਪਾਈ ਆ ਤੇ ਇਹਨੇ ਦੱਸਿਆ ਸੀ ਵੀ ਜਿਹੜਾ ਵੀਰ ਵੱਡਾ ਸੀ ਵੀ ਉਹਨਾਂ ਨੂੰ ਕਾਫੀ ਇੰਟਰਸਟ ਸੀਗਾ, ਸ਼ੌਂਕ ਤੁਹਾਨੂੰ ਵੀ ਕਾਫੀ ਸੀਗਾ।
ਹਾਂਜੀ। ਹਾਂਜੀ। ਹਾਂਜੀ, ਸ਼ੁਰੂ ਤੋਂ ਬਚਪਨ ਤੋਂ ਹੀ ਵੀ ਇਸ ਕੰਮ 'ਚ ਹੀ, ਕਿਉਂਕਿ ਫਾਦਰ ਸਾਹਿਬ ਹੋਣਾਂ ਸ਼ੁਰੂ ਤੋਂ ਲਾ ਛੱਡਿਆ ਇਸ ਕੰਮ 'ਚ।
ਠੀਕ ਹੈ ਜੀ, ਠੀਕ ਆ।
ਬਹੁਤ ਸ਼ੌਂਕ ਸੀ ਇਸ ਚੀਜ਼ ਦਾ।
ਤੇ ਬਾਹਰ ਬੈਠੇ ਵੀ ਧਿਆਨ ਪੂਰਾ ਇੱਧਰ ਹੀ ਹੈ।
ਬਿਲਕੁਲ ਬਿਲਕੁਲ, ਜਦੋਂ ਵੀ ਟਾਈਮ ਮਿਲਦਾ ਸੀ ਉਦੋਂ ਉਸੇ ਟਾਈਮ ਵੀਡੀਓ ਵੇਖਣੀ ਸ਼ੁਰੂ ਕਰ ਦੇਣੀ ਆ YouTube ਤੇ।
ਠੀਕ ਆ ਜੀ, ਠੀਕ ਆ।
ਕੁਛ ਡੰਗਰ ਮੈਂ ਇਹਨੂੰ YouTube ਤੋਂ ਵੇਖ ਕੇ ਵੀ ਭਾਜੀ ਲੈ ਕੇ ਦਿੱਤੇ ਇਦਾਂ ਹੀ।
ਹਾਂ, ਬਿਲਕੁਲ ਜੀ, ਬਿਲਕੁਲ। ਤੇ ਜਿਹੜੀ ਨਫੇ ਵਾਲੀ ਚੀਜ਼ ਆ, ਚਲੋ ਕਿਤੇ ਨਾ ਕਿਤੋਂ ਮਿਲ ਜਾਵੇ ਤੇ ਜ਼ਰੂਰ ਖਰੀਦੀ ਦੀ ਆ।
ਹਾਂਜੀ, ਹਾਂਜੀ।
ਅੱਛਾ ਤੇ ਵੀਰ ਜੱਜ, ਅੱਜ ਪਸ਼ੂ ਆਪਣੇ ਕੋਲ ਦੋ ਹੀ ਆ ਬਸ, ਦੋਨੋਂ ਵਹਿੜਾਂ ਹੀ ਆ?
ਹਾਂਜੀ, ਹਾਂਜੀ ਸੰਧੂ।
ਤਾਜ਼ੀਆਂ ਸੂਈਆਂ ਨੇ?
ਹਾਂਜੀ, ਦੋ ਵਹਿੜਾਂ ਵਾਂ, ਇੱਕ ਪਹਿਲੇ ਸੂਏ ਸੂਈ ਆ।
ਹਾਂਜੀ।
ਇੱਕ ਦੂਜੇ ਸੂਏ ਸੂਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ। ਤੇ ਦੋਵੇਂ ਸੂਈਆਂ ਸਵਾਈਆਂ।
ਸੂਈਆਂ ਸਵਾਈਆਂ ਨੇ।
ਹਾਂਜੀ, ਹਾਂਜੀ।
ਲਓ ਦੋਸਤੋ, ਸ਼ੁਰੂਆਤ ਕਰ ਦਿੰਨੇ ਆਪਾਂ ਤੇ ਦੋਨੋਂ ਪਸ਼ੂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਤੇ ਜੱਜ ਬਾਈ, ਪਹਿਲੇ ਨੰਬਰ ਤੋਂ ਜਿਹੜੀ ਆ ਕ੍ਰੋਸ ਅੰਗ ਦੇ ਵਿੱਚ ਇੱਕ ਸਾਹੀਵਾਲ ਦਾ ਕ੍ਰੋਸ ਅੰਗ ਆ, ਇਸ ਵਾਰ ਤੋਂ ਸ਼ੁਰੂਆਤ ਕਰ ਲੈਨੇ ਆ। ਕੀ ਸੂਆ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਸੰਧੂ ਸਾਹਿਬ ਪਹਿਲੇ ਸੂਏ ਸੂਈ ਆ।
ਹਾਂਜੀ।
ਅੱਜ ਇਹਨੂੰ 12-13 ਦਿਨ ਹੋ ਗਏ ਸੂਈ ਨੂੰ।
12-13 ਦਿਨਾਂ ਦੀ?
ਹਾਂਜੀ, ਹਾਂਜੀ, ਮਗਰ ਵੱਛਾ ਵਾ।
ਠੀਕ ਹੈ ਜੀ।
ਤੇ 12 ਕਿੱਲੋ ਦੁੱਧ ਇਸ ਟਾਈਮ ਰੈਡੀ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਲਓ ਜੀ।
ਬਾਕੀ ਠੰਡੀ ਧੀਰੀ ਤੇ ਥਣ ਮਈਆਂ ਵਾਲਾ ਲੱਗਾ, ਵੇਖੋ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ।
ਲਓ ਦੋਸਤੋ, ਦੂਜਾ ਸੂਆ ਤੇ 12 ਕੁ ਦਿਨਾਂ ਦੀ ਸੂਈ ਤੇ ਦੁੱਧ ਵੀ 12 ਕਿੱਲੋ ਹੀ ਆ।
ਹਾਂਜੀ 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 ਹਾਂਜੀ।
ਲਓ ਜੀ, ਠੀਕ ਆ, ਮਗਰ ਬੱਚਾ ਮੇਲ ਕਾਫ ਆ। ਤੇ ਬਾਕੀ ਥਣ ਦੇ ਦੀ ਤੁਹਾਨੂੰ ਇੱਕ ਵਾਰੀ ਪੂਰੀ ਨੇੜਿਓਂ ਦਿਖਾਉਣੇ ਆ ਦੋਸਤੋ, ਬਹੁਤ ਖੂਬਸੂਰਤ ਥਣ। ਅਕਸਰ ਆਪਾਂ ਦੋਸਤੋ ਕਹਿ ਦਿੰਦੇ ਆ ਵੀ ਜਿਹੜੀ ਵੈੜ ਆ ਉਹ ਥਣਾਂ ਦੇ ਨਾਲ ਹੀ ਆ, ਠੀਕ ਆ। ਤੇ ਲੰਬੇ ਥਣ ਆ, ਦੋਹਰਾ ਥਣ ਆਪਾਂ ਕਹਿ ਦਿੰਦੇ ਵੀ ਜਿਵੇਂ ਮੱਝਾਂ ਵਾਲਾ ਥਣ, ਠੀਕ ਆ ਜੀ। ਆਹ ਲਓ, ਠੀਕ ਆ। ਤੇ ਬਹੁਤ ਖੂਬਸੂਰਤ ਥਣ ਆ ਦੋਸਤੋ ਤੇ 12 ਕਿੱਲੋ ਦੁੱਧ, 12 ਕੁ ਦਿਨਾਂ ਦੀ ਸੂਈ ਆ, ਸੂਆ ਦੂਜਾ, ਠੀਕ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀ ਸੌਦਾ ਕਰ ਲੇ।
ਬਾਕੀ ਠੰਡੀ ਸੀਲ ਸੰਧੂ ਸਾਹਿਬ, ਕੋਈ ਚੱਕਰ ਨਹੀਂ। ਆਹ ਵੇਖੋ ਮੈਂ ਠੰਡੀ ਸੀਲ ਆ, ਕੋਈ ਚੱਕਰ ਹੀ ਨਹੀਂ ਆ।
ਲਓ ਜੀ, ਬਿਨਾਂ ਵੰਗੇ ਤੋਂ ਜਿਹੜੀ ਦੋਸਤੋ ਚਵਾਈ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਬੈਠ ਕੇ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਆ ਜੀ।
ਆਹ ਵੇਖੋ, ਭਾਵੇਂ ਧਾਰਾਂ ਮਾਰੇ। ਆਹ ਵੇਖੋ, ਠੰਡੀ ਸੀਲ ਬਹੁਤ ਆ ਸੰਧੂ ਸਾਹਿਬ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ ਆ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਲੈ ਵੀ ਜੱਜ ਵੀਰ, ਇੱਕ ਵਾਰੀ ਖੋਲ ਕੇ ਤੋੜ ਕੇ ਲੰਮਾ ਦਿਖਾ ਦਈਏ ਆਪਾਂ। ਲਓ ਦੋਸਤੋ, ਵੈਸੇ ਤਾਜੀ ਸੂਈ, 12 ਕੁ ਦਿਨਾਂ ਦਾ ਸੂਆ, ਮਗਰ ਬੱਚਾ ਮੇਲ ਕਾਫ ਤੁਸੀਂ ਸਾਹਮਣੇ ਦੇਖ ਲਓ, ਠੀਕ ਆ ਜੀ।
ਹੌਲੀ ਹੌਲੀ ਐ ਨੂੰ ਸੰਧੂ ਸਾਹਿਬ।
ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ। ਲਿਓ ਜੀ, ਹਾਂਜੀ, ਠੀਕ ਆ। ਸੋ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਵੈਸੇ ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ ਵੀ ਜਿਵੇਂ ਪਸ਼ੂ ਆ ਲੋਕਲ ਸੇਲ ਪਰਚੇਜ ਹੋਈ ਸੇਲ ਹੋ ਜਾਂਦੇ ਆ। ਫਿਲਹਾਲ ਥੋੜਾ ਜਿਹਾ ਵਕਫਾ ਪੈ ਗਿਆ ਵੀਰ ਨੂੰ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਬਹੁਤ ਚੰਗੇ ਚੰਗੇ ਲੈ ਕੇ ਆਉਂਦਾ ਰਿਹਾ, ਚਾਹੇ ਮੱਝਾਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਠੀਕ ਆ। ਆਹ ਲਓ ਜੀ।
ਇਹ ਗਰਮੀ ਦਾ ਤੋਹਫਾ ਹੀ ਆ ਸੰਧੂ ਸਾਹਿਬ।
ਗਰਮੀ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਇਹੋ ਜਿਹੇ ਜ਼ਿਆਦੇ ਚੱਲਣੇ ਹੈ।
ਹਾਂਜੀ ਹਾਂਜੀ ਹਾਂਜੀ। ਕੋਈ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ, ਭਾਵੇਂ ਧੁੱਪੇ ਵੱਜੀ ਰਵੇ।
ਹਾਂ,
ਟੋਕਰਾ ਪੱਠਿਆਂ ਦਾ ਖਾ ਕੇ ਨਾ ਰੱਜਣ ਵਾਲੀ ਵਹਿੜ ਆ।
ਲਓ ਜੀ,
ਜਿੱਦਾਂ ਮਰਜ਼ੀ ਸੰਧੂ ਸਾਹਿਬ, ਠੰਡੀ ਸੀਲ ਬਹੁਤ ਆ।
ਹਾਂ ਲਓ ਜੀ, ਠੀਕ ਆ।
ਚੱਲ ਜਾਣ ਦੇ।
ਵੈਸੇ ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ, ਮਈਆਂ ਵਾਂਗੂ ਸੁੰਬਾ ਥਣ ਲੱਗਾ ਤੇ।
ਨਹੀਂ ਤੇ ਇੰਨੇ ਚਿਰ ਨੂੰ ਮੈਨੂੰ ਲੱਗਦਾ ਵੀ ਭੱਜ ਕੇ ਬੱਚੇ ਤੇ ਚਲਾ ਜਾਂਦਾ ਪਸ਼ੂ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਬਹੁਤ ਖੂਬਸੂਰਤ ਥਣ ਦੀ ਕੁਆਲਿਟੀ ਆ ਤੇ 12 ਲੀਟਰ ਦੀ ਤਸੱਲੀ ਬੇਸ਼ੱਕ ਇੱਕ ਟਾਈਮ ਤੁਸੀਂ ਕੋਈ ਵੀਡੀਓ ਕਾਲ ਤੇ ਚਵਾਈ ਕਰਵਾ ਲਓ, ਇੱਕ ਟਾਈਮ ਤੇ ਇੱਕ ਵਾਰੀ ਹੋਰ ਗੇੜਾ ਦਵਾ ਦਿਓ ਜੀ।
ਐ ਨੂੰ ਗੇੜਾ ਦਵਾ ਦਿਓ।
ਇੱਕ ਟਾਈਮ ਤੇ ਬੇਸ਼ੱਕ ਤੁਸੀਂ ਘਰ ਆਣ ਕੇ ਜਿਹੜੀ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਆਹ ਗੋਠ ਜੀ ਹੁੰਦਾ ਜਾ। ਚੱਲ ਆਇਆ।
ਇੱਥੇ ਮੁੱਲ ਪੁੱਛ ਲੈਣਾ।
ਲੈ ਵੀ ਜੱਜ ਵੀਰ, ਕੀ ਡਿਮਾਂਡ ਕਰਤੀ ਫਿਰ ਇਹਦੀ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜਾਈਏ।
ਹਾਂਜੀ।
35,000 ਦੀ ਦੇ ਦਾਂਗੇ ਲਾਸਟ।
35,000 ਦੀ।
ਹਾਂਜੀ ਹਾਂਜੀ, ਉਹ ਚੋਂ 200 ਰੁਪਇਆ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, 35,000 ਦੀ ਇਹ ਵਹਿੜ ਤੁਹਾਨੂੰ ਮਿਲ ਜੂਗੀ। ਬਾਕੀ ਬਹੁਤ ਖੂਬਸੂਰਤ ਆ, ਪੂਰੀ ਡਿਟੇਲ, ਪੂਰਾ ਰਿਕਾਰਡ ਤੁਹਾਨੂੰ ਪੂਰਾ ਵੇਰਵਾ ਮਿਲ ਗਿਆ, ਠੀਕ ਆ। ਤੇ ਚੋਣ ਚਾਣ ਚੰਗੀ ਆ, ਬਾਕੀ ਕਿਸੇ ਵੀਰ ਨੇ ਆਪਣੀ ਭਰਾ ਕੇ ਤਸੱਲੀ ਤੁਸੀਂ ਕਰ ਹੀ ਲੈਣੀ ਹੈ। 35,000 ਦੀ ਇਹ ਵਹਿੜ ਮਿਲ ਜੂਗੀ।
ਦੋ ਟਾਈਮ ਸੰਧੂ ਸਾਹਿਬ ਭਾਵੇਂ ਚੋ ਕੇ ਆਪਦੀ ਤਸੱਲੀ ਕਰਕੇ ਖੜੇ ਕੇ ਸੰਧੂ ਸਾਹਿਬ ਦੋਵੇਂ ਟਾਈਮ।
ਆ ਬਿਲਕੁਲ ਜੀ, ਬਿਲਕੁਲ।
ਗਰਮੀਆਂ ਦਾ ਤੋਹਫਾ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ ਆ, ਜਿੱਦਾਂ ਮਰਜ਼ੀ ਕੋਈ ਦੋ ਡੰਗ ਭੈਣ ਭਰਾ, ਕੋਈ ਬੀਬੀ ਜਨਾਨੀ ਭੈਣ ਭਰਾ ਨੇ ਵੀ ਕਿਸੇ ਨੇ ਚੋਣੀ ਆ, ਉਹ ਵੀ ਚੋ ਸਕਦਾ, ਵੀ ਤਸੱਲੀ ਕਰ ਸਕਦਾ, ਕੋਈ ਚੱਕਰ ਨਹੀਂ।
ਆ ਸਹੀ ਆ,
ਬਿਨਾਂ
ਭਾਵੇਂ
ਸਹੀ ਆ,
ਵੰਗੇ ਤੋਂ, ਰੱਸੀ ਤੋਂ ਬਿਨਾਂ ਚੋਲੋ, ਕੋਈ ਚੱਕਰ ਹੀ ਨਹੀਂ ਆ। ਕਿਤੇ ਲਾਤ ਨਹੀਂ ਪੁੱਟਦੀ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਦੋ ਦਿਨ ਚੋਈ ਕਰੇ, ਆਪਾਂ ਨੂੰ ਐ ਤਸੱਲੀ ਆ।
ਬਿਲਕੁਲ ਜੀ, ਬਿਲਕੁਲ। ਤਸੱਲੀ ਆ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਵਹਿੜ ਦਿਖਾਤੀ ਆ। ਜਿੱਦਾਂ ਮਰਜ਼ੀ ਬੇਧੜਕ ਕੋਈ ਆਣ ਕੇ, ਚਾਹੇ ਕੋਈ ਆਨਲਾਈਨ ਸੌਦਾ ਤੁਸੀਂ ਕਰ ਲਿਓ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਵਹਿੜ ਤੁਹਾਨੂੰ ਦਿਖਾਉਣੇ ਆ, HF cross ਅੰਗ ਦੇ ਵਿੱਚ ਆ। ਬਾਕੀ ਰੰਗ ਪ੍ਰਿੰਟ ਕਾਫੀ ਖੂਬਸੂਰਤ, ਬਖਾਲਾ ਬਖੂਲਾ ਚੰਗਾ, ਬਾਕੀ ਬਾਡੀ ਸਟਰਕਚਰ ਵੀ ਚੰਗਾ। ਤੇ ਇਹਦੀ ਡਿਟੇਲ ਵੀਰ ਜੱਜ ਕੀ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਅੱਜ ਇਹਨੂੰ 10 ਦਿਨ ਹੋ ਗਏ ਸੂਈ ਨੂੰ।
ਓਕੇ।
ਹਾਂਜੀ, ਬੌਲਿਓਂ ਨਿਕਲ ਗਈ ਆ।
ਅੱਛਾ ਜੀ।
ਤੇ ਇਸ ਟਾਈਮ 20 ਲੀਟਰ ਦੁੱਧ ਤਿਆਰ ਆ।
ਅੱਛਾ, 10 ਦਿਨਾਂ ਦੀ ਸੂਈ ਥੱਲੇ 20 ਕਿੱਲੋ।
ਹਾਂਜੀ, ਮਗਰ ਵੱਛਾ ਵਾ ਜੀ।
ਆ ਮਗਰ ਇਹਦੇ ਵੀ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਬਾਕੀ ਪਹਿਲੇ ਸੂਏ ਦਾ ਜਿਹੜਾ ਘਰ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਕਿ 22 ਲੀਟਰ ਆਪਾਂ ਚੋਇਆ ਵਾ।
ਓਕੇ।
ਹਾਂਜੀ ਹਾਂਜੀ, ਪਰ ਆਪਣੇ ਘਰੇ ਹੁਣ ਇਸ ਟਾਈਮ ਮੌਕੇ ਤੇ 20 ਲੀਟਰ ਆ ਜੀ।
ਠੀਕ। ਜਿਹੜਾ ਆਪਾਂ ਚਵਾ ਦਾਂਗੇ ਉਹ 20 ਲੀਟਰ ਹੈਗਾ।
ਹਾਂਜੀ ਹਾਂਜੀ ਹਾਂਜੀ, ਦੋਵੇਂ ਟਾਈਮ 20 ਲੀਟਰ, ਭਾਵੇਂ ਦੋ ਡੰਗ ਤਿੰਨ ਡੰਗ ਚੋ ਕੇ ਵੀਰ ਆਪਣੀ ਤਸੱਲੀ ਕਰਕੇ ਖੜੇਗੇ।
ਠੀਕ ਆ, ਠੀਕ ਆ। ਲਓ ਦੋਸਤੋ, ਵੈਸੇ ਥਣ ਥੁਣ ਦੀ ਕੁਆਲਿਟੀ ਆਪਾਂ ਜਦੋਂ ਬਾਹਰ ਤੋੜ ਕੇ ਦਿਖਾਈ ਤੁਹਾਨੂੰ, ਉਦੋਂ ਵੀ ਵਧੇਰੇ ਦਿਖਾਵਾਂਗੇ।
ਹਾਂਜੀ, ਬਾਕੀ
ਤੇ ਇੱਕ ਵਾਰੀ ਤੁਸੀਂ ਆ ਵੇਖ ਕੇ ਚੈੱਕ ਕਰੋ। ਆਹ ਲਓ ਜੀ, ਠੀਕ ਆ। ਸੋ ਚਾਰੇ ਥਣ ਦੋਸਤੋ, ਕੋਈ ਕਿਸੇ ਤਰ੍ਹਾਂ ਦੀ ਫੋਟ ਜਾਂ ਕੋਈ ਐਕਸਟਰਾ ਜਾਂ ਆਪਾਂ ਕਹਿ ਦਿੰਦੇ ਵੀ ਬੱਚਾ ਬੁੱਚਾ ਨਹੀਂ ਲੱਗਾਗਾ। ਚਾਰ ਥਣ ਆ, ਵੰਡ ਵੁੰਡ ਚੰਗੀ ਆ ਤੇ 20 ਲੀਟਰ ਤੇ ਹੁਣ ਚੱਲ ਰਹੀ ਆ। ਜੇਕਰ ਆਪਾਂ ਦਿਨਾਂ ਦੀ ਗੱਲ ਕਰ ਲਈਏ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਹਾਂ, 10 ਕੁ ਦਿਨਾਂ ਦੀ ਸੂਈ ਥੱਲੇ ਜਿਹੜਾ 20 ਲੀਟਰ ਦੁੱਧ ਇਸ ਵਕਤ ਬਿਲਕੁਲ ਹਾਜ਼ਰ ਆ, ਮੌਜੂਦ ਆ, ਠੀਕ ਆ ਜੀ। ਤੇ ਮਗਰ ਇਹਦੇ ਵੀ ਵੱਛਾ, ਅਡਰ ਕੁਆਲਿਟੀ ਕਾਫੀ ਸੋਹਣੀ, ਇੱਕ ਫੁੱਟਬਾਲ ਵਰਗਾ ਲੇਵਾ ਦੋਸਤੋ। ਜਿੰਨਾ ਕੁ ਗਾਂਹ ਤੁਸੀਂ ਵੇਖੋਗੇ ਓਨਾ ਹੀ ਬਿਲਕੁਲ ਬੈਕ ਸਾਈਡ ਜਿਹੜਾ ਸਟਰਕਚਰ ਤੁਹਾਨੂੰ ਨਜ਼ਰ ਆਊਗਾ, ਠੀਕ ਆ।
ਲੋ ਜੀ,
ਤੇ ਬਾਕੀ ਵਿਰਲ ਕਾਫੀ ਸੋਹਣੀ ਆ, ਵਿੱਥ ਚੰਗੀ ਆ ਤੇ ਕੱਦ ਵੀ ਵਹਿੜ ਦਾ ਚੰਗਾ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਜੇ, ਵੱਡੀਆਂ ਵਹਿੜਾਂ ਦੇ ਵਿੱਚ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਆ ਲਿਆਓ ਜੀ, ਖੋਲ ਕੇ ਦਿਖਾ ਦਈਏ ਆ।
ਐਨ ਸਿੱਧੀ ਜੀ ਖੜਿਆ ਕਰੋ, ਹੌਲੀ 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 ਹੌਲੀ।
ਬਾਕੀ ਜੱਜ ਚੋਣ ਚਾਣ ਭਰਾਉਣ ਭਰੂਣ ਚੰਗਾ ਬਿਲਕੁਲ।
ਸੰਧੂ ਸਾਹਿਬ, ਆ ਬੱਚਾ ਜੀ ਉਹਦਾ
ਲਓ ਜੀ।
ਆ ਵੱਛਾ ਜੀ ਸੰਧੂ ਸਾਹਿਬ।
ਹਾਂ, ਵੱਛਾ ਵੀ ਪਲਿਆ ਪਲੀਤਾ ਵੱਛਾ ਹਾਂ।
ਹਾਂਜੀ, ਚੋਣ ਚਾਣ ਸੰਧੂ ਸਾਹਿਬ ਇੱਕ ਨੰਬਰ, ਮੱਝਾਂ ਵਾਲੀ ਚਵਾਈ, ਮੋਟੀ ਧਾਰ ਐ ਪੋਲੀ ਸੰਧੂ ਸਾਹਿਬ, ਭਾਵੇਂ ਨਿਗਾਹ ਜਿਹਾ ਜਵਾਕ ਚੋਈ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ। ਸੋ ਸਫਾਈਆਂ ਸਫੂਈਆਂ ਕਰਮਾਂ ਵਾਲੀ ਨੂੰ ਬਿਲਕੁਲ ਘੱਟ ਘੱਟ ਕੇ ਲੱਗੀਆਂ ਨੇ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ। ਜਿਵੇਂ ਆਪਾਂ ਗੱਲ ਕਰ ਲੈਂਦੇ ਮੱਝਾਂ ਨੂੰ ਵੇਖ ਕੇ ਵੀ ਪੂਰਾ ਚੌੜਾ ਪੁੱਠਾ ਤੇ ਸੋਹਣੇ ਕੱਦ ਕਾਠ ਦੇ ਵਿੱਚ ਤੇ ਬੂਥੀ ਬਾਥੀ ਸੋਹਣੀ ਆ। ਵੈਸੇ ਕ੍ਰੋਸ ਹੋ ਜਾਂਦੀ ਹੈ, HF ਦੇ ਵਿੱਚ ਕ੍ਰੋਸ ਆ ਜਾਂਦੀ ਥੋੜਾ ਬਹੁਤਾ। ਤੇ ਬਾਕੀ ਫੇਸ ਕੁਆਲਿਟੀ ਚੰਗੀ। ਆ ਲਓ ਜੀ,
ਲਾਇਆ ਉਹ ਬੱਚੇ ਨੂੰ ਕਾਹਲੀ ਕਿ ਪੈਂਦੀ ਸੰਧੂ ਸਾਹਿਬ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਐਂ ਬੜੀ ਘਰੇ।
ਆ ਲੰਮਾ ਤੋਰ ਦੇ ਜਿੱਧਰ, ਹਾਂਜੀ।
ਉਹ ਗਾਂਹ ਲੈ ਜਾ, ਗਾਂਹ ਪਰੇ। ਲੈ ਜਾ ਗਾਂਹ, ਲੈ ਜਾ, ਲੈ ਜਾ।
ਆ ਲਓ ਜੀ, ਠੀਕ ਆ।
ਚੱਲ।
ਹਾਂ। ਅੱਛਾ ਜੱਜ, ਵੈਸੇ 22 ਲੀਟਰ ਪਹਿਲੇ ਸੂਏ ਦੇ ਵਿੱਚ ਦੁੱਧ ਚਵਾਇਆ ਨੇ?
ਹਾਂਜੀ ਹਾਂਜੀ ਸੰਧੂ ਸਾਹਿਬ, ਘਰ ਵਾਲਿਆਂ ਦੇ ਦੱਸਣ ਮੁਤਾਬਕ।
ਦੱਸਣ ਮੁਤਾਬਕ।
ਪਰ ਹੁਣ ਇਸ ਟਾਈਮ ਮੌਕੇ ਤੇ 20 ਲੀਟਰ ਆ। ਗਾੜੀ ਹੋਣਾ ਜੇ ਇਹਨੇ 20 ਦਿਨਾਂ ਦੇ ਆ ਕੇ ਦੁੱਧ ਤੇ ਆਉਣਾ ਸੰਧੂ ਸਾਹਿਬ।
ਠੀਕ ਹੈ ਜੀ।
ਉਹ ਅਗਲੇ ਦੀ ਸੇਵਾ ਵਾ।
ਮਤਲਬ ਕਿ ਪੀਕ ਤੇ ਆਪਾਂ ਗੱਲ ਕਰਦੇ ਆ ਵੀ ਕੋਈ 25 ਦਿਨਾਂ ਤੇ ਪਸ਼ੂ ਪੀਕ ਤੇ ਚੜਦਾ ਇੱਕ ਵਾਰ।
ਹਾਂਜੀ, ਅਗਲੇ ਦੀ ਸੇਵਾ ਭਾਵੇਂ 25 ਲੀਟਰ ਚੋਲੇ, ਅਗਲੇ ਦੀ ਸੇਵਾ ਸੰਧੂ ਸਾਹਿਬ ਇਹਦੇ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਔਰ ਦੋਸਤੋ ਬਹੁਤ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਆ, ਠੀਕ ਆ ਜੀ। ਚੰਗੀ ਵੱਛੀ ਆ, ਚੰਗੀ ਵੈੜ ਆ ਤੇ ਜ਼ਰੂਰ ਹੱਥ ਪਾ ਸਕਦੇ ਜੇ, ਕਿਉਂਕਿ ਬਹੁਤੇ ਵੀਰਾਂ ਦੀ ਡਿਮਾਂਡ ਆ ਵੀ ਜੇਕਰ ਕੋਈ ਡੇਅਰੀ ਦਾ ਕੰਮ ਕਰਦਾ ਤਾਂ ਕੋਈ 20-25 ਲੀਟਰ ਤੋਂ ਪਲੱਸ ਵਾਲੀਆਂ ਵੈੜਾਂ ਲੱਭਦੇ ਹੋ ਸਾਰੇ, ਤੇ 20 ਲੀਟਰ ਤੇ ਹੁਣ ਚੱਲ ਰਹੀ ਆ। ਬਾਕੀ ਅੱਗੇ ਚੰਗੀ ਸੇਵਾ ਤੇ ਚੰਗੀ ਕਾਰਗੁਜ਼ਾਰੀ ਆ ਕਿਸੇ ਵੀਰ ਦੀ, ਵੀ ਚੰਗੀ ਸੇਵਾ ਕਰ ਲਓਗੇ ਦੁੱਧ ਪਲੱਸ ਹੋਰ ਵਧਾ ਲਓਗੇ ਤੁਸੀਂ, ਠੀਕ ਆ।
ਬਾਕੀ ਧਾਰਾਂ ਮਰਾ ਕੇ ਦਿਖਾ ਦੇਣੇ ਸੰਧੂ ਸਾਹਿਬ।
ਹਾਂ ਜ਼ਰੂਰ ਜੀ, ਜ਼ਰੂਰ। ਬਾਕੀ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤਸੱਲੀ ਕਰਵਾ ਦਾਂਗੇ ਬੱਚੇ ਨੂੰ ਲਾ ਕੇ, ਠੀਕ ਆ।
ਬਸ
ਤੇ ਵੈੜ ਵੈਸੇ ਚੰਗੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਦੋ ਨਗ ਸੀ ਅੱਜ, ਠੀਕ ਆ ਜੀ। ਤੇ ਆ ਲਓ ਜੀ, ਸੋ ਬੱਚਾ ਲਾ ਕੇ
ਚੱਲ ਬੰਦ ਆ, ਬੰਦ।
ਆ ਲਓ ਜੀ।
ਪੋਲੀ ਪੋਲੀ ਬਹੁਤ ਸੰਧੂ ਸਾਹਿਬ।
ਤੇ ਕੀ ਡਿਮਾਂਡ ਕਰਦੇ ਵੀਰਾਂ ਦੀ ਫਿਰ?
ਸੰਧੂ ਸਾਹਿਬ ਮੁੱਲ ਕਰਨ ਨੂੰ 80,000 ਰੁਪਈਆ ਕਰਦੇ ਆਪਾਂ।
ਅੱਛਾ ਜੀ,
ਹਾਂਜੀ, 3000 ਛੋਟ, 77,000 ਦੀ ਦੇ ਦਾਂਗੇ ਲਾਸਟ।
77,000 ਦੀ।
ਹਾਂਜੀ, ਉਹ 'ਚੋਂ ਛੋਟ ਛੱਪਾ ਕਰ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
ਔਰ ਦੋਸਤੋ ਇਹ 77 ਚੋਂ,
500 ਰੁਪਏ ਸੰਧੂ ਸਾਹਿਬ ਮਾਨਤਾਨ ਹੋ ਜੂਗਾ। ਹਾਂਜੀ, 500 ਰੁਪਏ ਛੋਟ ਕਰ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ 77 ਦੇ ਵਿੱਚੋਂ ਵੀ 500 ਛੋਟ ਆ, 76,500 ਦੀ ਤੇ ਵੈੜ ਤੁਹਾਨੂੰ ਮਿਲ ਜੂਗੀ। 80,000 ਡਿਮਾਂਡ ਕੀਤੀ ਹੈ ਵੀਰ ਉਹਨਾਂ ਨੇ। ਬਾਕੀ ਚੰਗਾ ਖਾਸਾ ਹੁਣ ਦੁੱਧ ਜਿਹੜਾ ਤੁਹਾਨੂੰ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ, 20 ਲੀਟਰ ਤੇ ਹੁਣ ਚੱਲ ਰਹੀ ਹੈ, ਠੀਕ ਆ। ਤੇ ਜੱਜ ਇਹ ਅੱਜ ਆਪਣੇ ਕੋਲ ਦੋ ਐਨੀਮਲ ਸੀਗੇ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਨੰਬਰ ਆਪਣਾ ਹੈਗਾ 8973727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ ਸੰਧੂ ਸਾਹਿਬ। ਹਾਂਜੀ।
ਠੀਕ ਹੈ ਜੀ, ਠੀਕ ਹੈ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੱਜ ਤੇ ਪਿੰਡ ਮੋਹਨਪੁਰੇ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ, ਨੇੜੇ ਪਿੰਡ ਬ੍ਰਹਮਪੁਰਾ। ਸੋ ਇਸੇ ਤਰ੍ਹਾਂ ਵੀਰ ਪਸ਼ੂ ਲੈ ਕੇ ਆਉਂਦਾ ਡੇਲੀ ਰੂਟੀਨ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਇਸੇ ਤਰ੍ਹਾਂ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਬਿਲਕੁਲ ਟਾਈਮ ਟੂ ਟਾਈਮ ਤੁਸੀਂ ਲੈਂਦੇ ਰਿਹਾ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।